ਕਿ ਜੇ ਕੋਈ ਸੂਤ ਕੱਤ ਕੇ ਉਡੀਕ ਰਹੀ ਮਾਂ, ਤੇ ਜਾ ਕੇ ਕਹਿੰਦੇ ਨੇ ਭਾਗ ਭਰੀ ਮਾਂ ਨੂੰ, ਅੰਮਾ ਲਿਆ, ਮੈਂ ਤੇਰਾ ਹੱਥੀਂ ਸੂਤ ਕੱਤਿਆ ਹੋਇਆ ਜਿਹੜਾ ਚੋਗਾ ਤੂੰ ਤਿਆਰ ਕੀਤਾ, ਉਹ ਪਹਿਨਣ ਲਈ ਆਇਆ। ਜਿਵੇਂ ਪ੍ਰਤੀਸ਼ਤ, ਸੱਤ ਦਾ ਅਰਥ ਗਿਣਤੀ ਦੇ ਸੱਤ ਵੀ ਹੈ, ਪਰ ਸੱਤ ਦਾ ਅਰਥ ਸੌ ਵੀ ਹੈ। ਸਤ ਪਾਲਨ ਕੋ ਜਾਮਾ ਪਾਵੈ, ਚੱਲਨ ਸਮੇਂ ਕਰਤੇ ਸੁਖ ਚਾਵੈ। ਕਹਿਣ ਲੱਗੇ, ਸੀਖ ਪਦਾਮੇ ਕੀ ਇਮ ਧਾਰੀ, ਸ਼੍ਰੀ ਹਰਿ ਰਾਏ ਪ੍ਰਤਗਿਆ ਧਾਰੀ। ਧੰਨ ਗੁਰੂ ਹਰਿ ਰਾਏ ਮਹਾਰਾਜ ਜੀ ਨੇ ਪ੍ਰਣ ਕੀਤਾ ਕਿ ਜ਼ਿੰਦਗੀ ਵਿੱਚ ਵਿਸਥਾਰ ਕਰਨਾ ਹੈ, ਪਰ ਉਹਦੀ ਸੰਭਾਲ ਜਿਹੜੀ ਹੈ ਉਹ ਵੀ ਅਸੀਂ ਕਰਨੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਿੱਖਿਆ ਦਿੱਤੀ, ਬੇਟੇ, ਬਾਈ ਸੌ ਘੋੜਸਵਾਰ ਸੈਨਿਕ ਆਪਣੇ ਨਾਲ ਰੱਖਣੇ ਨੇ, ਪਰ ਜੇ ਲੋੜ ਨਾ ਪਵੇ ਤੇ ਬਿਨਾਂ ਵਜ੍ਹਾ ਜੰਗ ਵੀ ਨਹੀਂ ਕਰਨਾ, ਤਿਆਰੀ ਕਰਨੀ ਹੈ ਆਉਣ ਵਾਲੇ ਸਮੇਂ ਦੀ। ਜਦੋਂ ਸੋਲਾਂ ਸੌ ਚੁਤਾਲੀ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ।